ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਤੇ ਮੋਬਾਈਲ ਨੰਬਰ ਨੋਟ ਕਰ ਲਓ ਬਾਈ ਜੀ, ਬੋਲੋ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਾਈ ਅੱਠ ਸੌ।
ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ, ਬਹੁਤ ਵਧੀਆ ਚੱਲਦਾ ਡਾਕਟਰ ਕੰਮ।
ਕਿਵੇਂ ਚੱਲਦਾ ਜੀ ਕੰਮ? ਦੋ ਨੇ ਅੱਜ ਬੱਚੀਆਂ, ਦੋਨੇ ਸਿਰੇ ਦੀਆਂ ਹਨਾ,
ਅੱਜ ਆਪਾਂ ਦੋ ਹੀ ਆਪਣੇ ਕੋਲੇ। ਹਾਂ, ਮਾ ਸਿਰੇ ਦੀਆਂ ਬੱਸੀਆਂ ਤੇ ਖੀਰੀਆਂ ਦੰਦੋਂ।
ਦੰਦੋਂ ਖੀਰੀਆਂ ਦੋਨੇ।
ਹਾਂ ਹਾਂ, ਖੀਰੀਆਂ ਦੋਨੇ ਬੱਚੇ ਬਾਹਲੇ ਚੰਗੇ ਡਾਕਟਰ ਜਿਆਦੇ।
ਠੀਕ ਆ ਬਾਈ। ਹਾਂ, ਬਰੀਡ ਬਾਈ ਇੱਕ ਨੰਬਰ ਹੀ ਲਿਆਉਂਦਾ ਹੁੰਦਾ ਗਾ ਤੇ ਸਿਰੇ ਦੀ ਬਰੀਡ ਲਿਆਉਂਦਾ ਬਾਈ ਹਨਾ, ਸਿਰੇ ਹੀ ਹੈਗਾ।
ਮਾ ਇੱਕ ਨੰਬਰ ਡਾਕਟਰ, ਅੱਗੇ ਵੀ ਆਪਾਂ ਕ੍ਰਾਸ ਲਿਆਉਂਦੇ ਤੇ ਜਮਾ ਹੁਣ ਵੀ ਤੂੰ ਮਨ ਵੀ ਸਿਰੇ ਹੀ ਆ। ਹਾਂ,
ਤੇ ਫਾਰਮ ਆ ਬਾਈ ਦਾ ਇਧਰਲੀ ਸਾਈਡ ਬਾਈ ਸ਼ੈੱਡ ਪਾਇਆ ਵਾ ਤੇ ਪੂਰੀ ਬਾਈ ਨੂੰ ਪਰਖ ਆ ਬੱਚੀਆਂ ਦੀ, ਖਰੀਦਣ ਖਰੂਦਣ ਦਾ ਬਾਈ ਨੂੰ ਪੂਰਾ ਪਤਾ, ਬਰੀਕੀਆਂ ਚੈੱਕ ਕਰਕੇ ਲਿਆਉਂਦਾ ਬਾਈ। ਤੇ ਨਾ ਬਾਈ ਕਹਿੰਦਾ ਆਪਾਂ ਝੂਠ ਮਾਰਨਾ ਨਾ ਤਾਂ ਆਪਾਂ ਬਾਈ ਕਹਿੰਦਾ ਦੁੱਧ ਦਾ ਰਿਕਾਰਡ ਦੱਸਣਾ, ਨਾ ਹੀ ਆਪਾਂ ਕੋਈ ਸੀਮਨ ਦਾ ਨਾਮ ਲੈਣਾ ਹਨਾ, ਠੀਕ ਹੈ ਕਿ ਬੱਚੇ ਆਪ ਬੋਲਣਗੇ, ਠੀਕ ਹੈ ਕਿ ਨਹੀਂ।
ਨਾ ਨਾ ਝੂਠ ਦਾ ਮਾਰ ਨਹੀਂ ਡਾਕਟਰ, ਝੋਲੀਆਂ ਦੇ ਥੱਲੇ ਕਿੰਨਾ ਚੰਗਾ ਨਾ ਆਪੇ ਹੀ ਦੱਸਣਾ ਡਾਕਟਰ ਕਰਮ ਵਾਲੀਆਂ ਨੇ ਆਪੇ।
ਕਿੰਨੀ ਉਮਰ ਆ ਬਾਈ ਇਹ ਬੱਚੀ ਦੀ?
ਇਹਦੀ ਡਾਕਟਰ ਮੰਨ ਤੂੰ ਵੀ ਹੋਊਗੀ ਤੇਰਾਂ ਕੁ ਮਹੀਨਿਆਂ ਦੀ ਉਮਰ।
ਠੀਕ ਆ ਬਾਈ, ਦੰਦੋਂ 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 ਖੀਰੀ, ਟੀਕੇ ਦੇ ਕਾਬਲ, ਟੀਕੇ ਦੇ ਜਮਾਂ ਕਾਬਲ ਆ ਬਈ,
ਹਾਂ, ਟੀਕੇ ਦੇ ਦੰਦੋਂ ਖੀਰੀ। ਹਾਂ, ਟੀਕੇ ਦੇ ਜਮਾ ਕਾਬਲ ਤੇ ਹੁਣ ਹੀਟ ਚ ਆ ਗਈ ਨਾ, ਟੀਕਾ ਲੈਣਾ ਹੀ ਲੈਣਾ।
ਲੈ ਹੀ ਲੈਣਾ, ਸਹੀ ਗੱਲ ਆ।
ਹਾਂ, ਅੱਜ ਟੀਕਾ ਲੈਣਾ ਇਹਨੇ।
ਬਿਊਟੀ ਚੈੱਕ ਕਰੋ, ਖੜਨੀ ਖੁੜਨੀ ਬੱਚੀ ਦੀ ਚੈੱਕ ਕਰੋ, ਬਰੀਡ ਕਰਮ ਵਾਲੀ ਫੁੱਲ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਗਾ ਬੱਚੀ ਆਪ।
ਬਾਹਲੀ ਚੰਗੀ ਹੈ ਡਾਕਟਰ ਬੱਸੀ, ਬਾਕੀ ਨਜਾਇਜ਼ ਚੰਗੀ ਤੇ ਠੰਡੀ, ਜਿੰਨੀ ਵੀ ਕਹਿ ਦੇ ਉਹਨੂੰ ਵੀ ਠੰਡੀ।
ਹੂੰ ਉਹ ਨਹੀਂ ਠੰਡੀ, ਹਾਂ ਆਪ ਬੋਲਦਾ ਬੱਚਾ ਕਿ ਨਹੀਂ।
ਬਾਕੀ ਬੁੱਥੀ ਬਾਥੀ ਦਿਖਾ ਯਾਰ ਬੱਚੇ ਦੀ। ਹਾਂ, ਬਾਹਲੇ ਚੰਗੇ ਬੱਚੇ ਡਾਕਟਰ।
ਹੂੰ ਲੈ ਉਹਦੀ ਬਾਦੀ ਪੂਰੀ ਚੰਗੀ।
ਬਾਕੀ ਇੱਥੋਂ ਦੇ ਚੱਲ ਜੁਲਰ ਦੇਖੀ ਡਾਕਟਰ, ਹੋਰ ਆਪ ਨਹੀਂ ਯਾਰ, ਜਿੰਨਾ ਮਰਜ਼ੀ ਸਲਾਹੀ ਆ ਉਹਨੇ ਥੋੜਾ ਬੱਚੇ ਨੂੰ।
ਹੂੰ ਸਹੀ ਗੱਲ ਆ, ਉਹ ਨਹੀਂ ਥੋੜਾ ਗਾ।
ਤੇ ਠੰਡੇ ਕਿੰਨੇ ਆ ਬੱਚੇ ਲੈ।
ਥਣ ਚਾਰੀ ਆ,
ਚਾਰ ਡਾਕਟਰ ਗਰੰਟੀ ਥਣਾ ਦੀ ਮੌਕੇ ਦੀ।
ਓਕੇ।
ਹਾਂ, ਕਿਹੜੀ ਚੀਜ਼ ਅੱਗੇ ਆਪਾਂ ਕਹਿੰਦੇ ਉਹ ਚੀਜ਼ਾਂ ਦੀ ਆਪਣੀ ਗਰੰਟੀ ਕੋਈ ਹੁੰਦੀ ਆ।
ਹੂੰ ਗਾਰੰਟੀ ਆ ਬਾਈ ਕਹਿੰਦਾ ਘਰ ਤੱਕ ਦੀ, ਦੰਦੋਂ ਖੀਰੀ ਆ, ਚਾਰ ਥਣ, ਕੋਈ ਮੌਕਾ ਵੀ ਨਹੀਂ, ਠੀਕ ਹੈ ਕਿ ਨਹੀਂ।
ਭੋਰਾ ਮੌਕਾ ਨਹੀਂ ਕਿਤੇ। ਹਾਂ ਹਾਂ, ਘਰ ਤੱਕ ਦੀ ਪੂਰਾ ਦੇ ਕੱਦ ਕਾਠ ਹੈ, ਪੂਰੀ ਪਲੀ ਵੀ ਬੱਚੇ ਡਾਕਟਰ, ਲਿੱਸੀ ਨਹੀਂ।
ਇੰਨੀ ਸਾਫ ਹੂੰ ਤੇ ਸਾਫ ਸੁਥਰੇ ਜਾਨਵਰ ਬਾਈ ਲਿਆਉਂਦਾ ਗਾ, ਠੀਕ ਹੈ ਕਿ ਨਹੀਂ।
ਹਾਂ, ਨਜਾਇਜ਼ ਚੰਗੀ ਬੱਸੀ ਹੈ। ਆਪਾਂ ਇਹ ਕ੍ਰਾਸ ਤੇ ਦਾ ਡਾਕਟਰ ਤੈਨੂੰ ਪਤਾ ਕੰਮ ਕਰਦੇ ਹੀ ਨਹੀਂ, ਜਮਾਂ ਜਾਇਜ਼ ਮੁੱਲ ਰੱਖਾਂਗੇ।
ਹਾਂ, ਮੁੱਲ ਵੀ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਬਰੀਡ ਦੇ ਹਿਸਾਬ ਨਾਲ ਮੁੱਲ ਹੁੰਦੇ ਅੱਗੇ ਆਪਣੇ।
ਠੀਕ ਆ ਬਾਈ।
ਹਾਂ, ਆਪਣੇ ਵਧੀਆ ਬੱਚੇ ਵਿਕਦੇ ਆ ਬਰੀਡ ਦੇ।
ਲੈ ਪੁੜਾ ਪੁੜਾ ਪੂਰਾ ਚੰਗਾ ਨਾ ਪਿੱਛੋਂ।
ਮੈਂ ਤੈਨੂੰ ਬੰਨ ਦੇਣ ਮੜੀ ਦਿਖਾਉਣਾ ਨੂੰ ਟਿਕਾ ਕੇ ਯਾਰ ਡਾਕਟਰ।
ਹੂੰ ਥਣ ਦਿਖਾਉਂਦੇ ਨੇ, ਲੈ ਚੌੜੀ ਚੌੜੀ ਦੇ।
ਬਾਕੀ ਆਹ ਚੀਜ਼ ਦੇਖੋ, ਚੌੜੀ ਦੇਖ ਬੱਚੀ ਕਿੰਨੀ ਆ। ਆਲਾ ਕਹਿ ਹੁੰਦਾ ਫਾਰਮ ਵਾਲੀ ਬੱਸੀ, ਇਹ ਨਿਸ਼ਾਨੀਆਂ।
ਹੂੰ ਸਹੀ ਸਹੀ ਗੱਲ ਆ ਬਾਈ, ਨਿਸ਼ਾਨੀ ਹੈ, ਠੀਕ ਹੈ ਕਿ ਨਹੀਂ।
ਹਾਂ, ਤੇ ਬਾਕੀ ਤੈਨੂੰ ਥਾਣ ਲੱਗਿਆ ਵਾ ਕਰਮ ਦੀ ਝੋਲੀ ਇੰਨੀ ਚੰਗੀ ਯਾਰ।
ਲੈ ਕੀ ਹੂੰ, ਲੈ ਚਾਰ ਥਾਂ, ਮੈਂ ਕਹਿੰਦਾ ਕਿਆ ਬਾਤ, ਪੂਰੀ ਵਿੱਥੀ ਤੇ ਕੱਲਾ ਕੱਲਾ ਥਾਂ,
ਲੈ ਪਈ ਆ ਨਾ ਗੱਭਣਾ ਨੂੰ, ਦੇਖ ਝੋਲੀ ਕਿੰਨੀ ਚੰਗੀ ਆ, ਥਾਣ ਦੇਖ ਲੈ। ਤੇ ਬਾਕੀ ਠੰਡੀ ਦੇਖ ਲੈ, ਲੈ ਹੱਥ ਫੇਰੀ ਯਾਰ ਜਿਵੇਂ ਮਰਜੀ, ਪੂਛ ਚੱਕਣੀ ਯਾਰ ਜ਼ਮੀਨ ਦੇ ਪਿੱਛੋਂ ਕਿੰਨੀ ਚੰਗੀ ਆ ਬੱਛੀ।
ਕਹਿਣਾ ਕੁਛ ਨਹੀਂ। ਹੂੰ, ਸੁਭਾਅ ਦੀ ਵੀ ਫੁੱਲ ਠੰਡੀ ਆ।
ਬਾਕੀ ਪ੍ਰਿੰਟ ਦੇਖ ਡਾਕਟਰ, ਹਾਂ ਇੱਕ ਨੰਬਰ ਹੈ, ਜਿਆਦਾ ਚੰਗਾ ਬੱਚਾ ਪਾਇਆ ਵਾ ਯਾਰ।
ਫੇਸ ਦੇਖ, ਬਿਊਟੀ ਚੈੱਕ ਕਰ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਹੂੰ, ਸਹੀ ਗੱਲ ਆ ਬਾਈ।
ਪੈਂਤੀ ਲੀਟਰ ਦੱਸਿਆ ਜੀ ਮਾਂ ਦਾ ਰਿਕਾਰਡ ਦੁਨਾਈ ਦਾ ਆਪਾਂ ਨੂੰ ਫਾਰਮ ਵਾਲਿਆਂ ਨੇ।
ਓਕੇ ਬਾਈ।
ਹਾਂ ਕਹਿੰਦੇ ਬਾਈ ਪੈਂਤੀ ਪੈਂਤੀ ਲੀਟਰ ਵਾਲੀਆਂ ਗਾਂ।
ਹੂੰ,
ਮੈਂ ਕਿਹਾ ਵੀ ਤੁਸੀਂ ਜਿੰਨਾ ਮਰਜ਼ੀ ਦੱਸਿਓ, ਦੁੱਧ ਸੇਵਾ ਦਾ ਹੁੰਦਾ, ਆਪਣਾ ਆਪਦਾ ਫਾਰਮ ਹੈ, ਠੀਕ ਹੈ।
ਸਹੀ ਗੱਲ ਆ। ਹੂੰ, ਠੀਕ ਆ।
ਹੁਣ ਕਿਤੇ ਵੱਧ ਫੀਡ ਪੈ ਜੇ ਵੱਧ ਦਿੰਦੀਆਂ ਬਾਈ, ਕਿਤੇ ਘੱਟ ਪੈ ਜੇ ਘੱਟ ਦਿੰਦੀਆਂ।
ਘੱਟ ਪਏ, ਸਹੀ ਆ।
ਖੁਰਾਕ ਤੇ ਦੁੱਧ ਦੇਣਾ, ਹਾਂ ਹਾਂ ਖੁਰਾਕ ਤੇ ਦੇਣਾ, ਐਵੇਂ ਆਪਾਂ ਕਹੀ ਅੱਗੇ।
ਖੁਰਾਕ ਤੇ ਦੁੱਧ ਦੇਣਾ, ਸਹੀ ਗੱਲ ਆ ਬਾਈ। ਹੂੰ,
ਤੇ ਬਾਕੀ ਆਹ ਬੱਚਾ ਦਿਖਾ ਦੇ ਟਿਕਾ ਕੇ,
ਇਹਦੀ ਕਿੰਨੀ ਉਮਰ ਆ?
ਇਹਦੀ ਮੰਨ ਤੂੰ ਹੋਊ ਪੰਦਰਾਂ ਸੋਲਾਂ ਮਹੀਨਿਆਂ ਦੀ, ਜਮਾ ਕਾਬਲ ਨਾ ਕਹ ਡਾਕਟਰ, ਹੀਟ ਚ ਆ, ਹੀਟ ਚ, ਹਾਂ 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 ਹੀਟ ਚ ਆ।
ਅਹ ਟੀਕੇ ਦੇ ਕਾਬਲ ਹੀ ਆ ਹਨਾ? ਟੀਕੇ ਦੇ ਜਮਾ ਕਾਬਲ ਆ ਹਨਾ। ਹੀਟ ਚਾਹੀਦੀ ਆ ਅੱਜ, ਹੀਟ ਚਾਹੀਦੀ ਆ ਬਈ, ਟੀਕੇ ਦੇ ਜਮਾ ਕਾਬਲ ਆ, ਫੁੱਲ ਕਰ।
ਹਾਂ ਜਮਾ ਕਾਬਲਾ, ਕੱਦ ਦਿਖਾ ਦੇ, ਚਮਕ ਦਿਖਾਈ ਬੱਛੀ ਦੀ ਮੜੀ ਜੀ।
ਦੰਦੋਂ ਖੀਰੀ ਜੀ, ਦੰਦੋਂ ਖੀਰੀ।
ਖੀਰੀ ਚੈੱਕ ਕਰਾਉਣੇ ਆ ਜਾ
ਲੈ ਬਈ, ਦੰਦ ਪੱਟ ਕੇ ਦਿਖਾਣੇ।
ਬਸ ਓਏ।
ਪਲੀ ਵੀ ਆ ਬੱਚੀ, ਕਈ ਵਾਰੀ ਐ ਹੋ ਜਾਂਦਾ ਵੀ ਉਮਰ ਦੀ ਵੱਡੀ ਨਾ ਹੋਵੇ।
ਹਾਂ ਦੇਖ ਲੈ ਲੈ, ਨਾ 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 ਦੰਦੋਂ ਖੀਰੀ ਲੈ, ਉਹ ਵੀ ਖੀਰੀ ਹੈ ਜੀ, ਚੈੱਕ ਕਰਾ ਦੇ ਮੜਾ ਜਾ।
ਲੈ ਦੰਦ ਚੈੱਕ ਕਰ ਲਓ, ਖੀਰੇ। ਹੂੰ, ਇਹਦੇ ਵੀ ਦਿਖਾ ਦੂੰ ਦੰਦ, ਕੋਈ ਚੱਕਰ ਹੀ ਨਹੀਂ।
ਦੰਦੋਂ ਖੀਰੀਆਂ, ਕਈ ਵਾਰ ਬੰਦਾ ਵਹਿਮ ਕਰ ਜਾਂਦਾ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਸਹੀ ਆ ਬਈ, ਨਹੀਂ ਜ਼ਰੂਰੀ ਆ।
ਆਹ ਦੇਖ ਲੈ ਲੈ ਜਮਾ ਖੀਰੀ ਹੈ।
ਲੈ ਜਮਾ ਖੀਰੀ ਆ, ਓਕੇ ਆ ਬਾਈ।
ਹੂੰ
ਫਾਰਮ ਦੇ ਡਾਕਟਰ।
ਹਾਂ, ਠੀਕ ਆ, ਲਾ ਲਿਆ।
ਆਹ ਦੇ ਕੰਨ ਚ ਟੋਕਨ ਟਾਕਣੇ ਸੀਗਾ, ਬੰਦਿਆਂ ਨੇ ਆਪਦਾ ਲਾ ਲਿਆ ਯਾਰ ਉਹ।
ਠੀਕ ਆ ਬਾਈ,
ਮੈਂ ਕਿਹਾ ਨਾ ਲਾਹੋ ਯਾਰ, ਉਹ ਕਹਿੰਦੇ ਨਹੀਂ ਅਸੀਂ ਆਪਦਾ ਟੋਕਨ ਜਿਹਾ ਲਾਹਾਂਗੇ।
ਠੀਕ ਆ ਬਾਈ।
ਹਾਂ ਫਾਰਮਿੰਗ ਨਾਲ ਬਸਣ ਵਾਲਾ ਕਹਿ ਨਾ, ਚਮਕ ਦੇਖ,
ਫੇਸ ਬੜਾ ਚੰਗਾ ਫੁੱਲ ਆ, ਚੈੱਕ ਕਰ ਲਓ, ਚਮਕ ਫੁੱਲ, ਬਰੀਡ ਫੁੱਲ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ਕੱਦ ਦਿਖਾ ਡਾਕਟਰ ਕਿੰਨਾ,
ਪਲੀ ਵੀ ਫੁੱਲ ਆ, ਹੀਟ ਚ ਆਈ ਵੀ ਆ, ਟੀਕੇ ਦੇ ਜਮਾ ਕਾਬਲ।
ਦੇਖ ਕੰਨ ਦੇ ਬਰਾਬਰ ਫਿਰਦੀ ਆ ਬੱਛੀ, ਦੇਖ ਬੱਛੀ ਫਿਰਦੀ ਆ, ਦੇਖ ਇੱਥੋਂ ਦਿਖਾ ਟਕਾ ਕੇ, ਦੇਖ ਯਾਰ ਬੱਚਾ ਕਿੰਨਾ ਚੰਗਾ।
ਹਾਂ, ਕਿਆ ਬਾਤ, ਕਿਆ ਬਾਤਾਂ ਨੇ। ਹੂੰ, ਲੰਮਾ ਲੰਮਾ ਫੁੱਲ ਆ, ਪਲਿਆ ਵਾ ਬਹੁਤ ਆ ਬੱਚਾ ਹਨਾ, ਬਰੀਡ ਇੱਕ ਨੰਬਰ, ਚਮਕ ਪੂਰੀ।
ਬਾਕੀ ਲੰਮਾ ਲੰਮਾ ਦਿਖਾ ਡਾਕਟਰ ਬੱਚਾ ਮਗਰ ਮੂੰਹ ਨੂੰ ਕਿੰਨਾ, ਦੇਖ ਪਲਾਇਆ ਵਾ ਬੱਚਾ। ਬਾਕੀ ਚਮਕ ਦਿਖਾ ਯਾਰ, ਨਜਾਇਜ਼ ਚਮਕ ਆ, ਜਿਆਦੇ ਭਈਆ ਖਿੱਚਦੀ ਵੀ ਆ।
ਸਹੀ ਗੱਲ ਆ, ਪਲੀ ਵੀ ਬਹੁਤ ਹੈ ਯਾਰ। ਹਾਂ, ਖਿੱਚਦੀ ਵੀ ਆ।
ਕੱਲ ਵੀ ਇਹਨੇ ਬਹੁਤ ਭੜੀ ਕਰੀ ਆ, ਹਾਂ ਪੂਰੀ ਜਾਨ ਆਈ, ਕੱਲ ਵੀ ਮਸਾਂ ਫੜੀ ਆ, ਉਹ ਖਿੱਚੀ ਤੁਰੀ ਫਿਰਦੀ ਆ।
ਹੂੰ, ਜਾਨ ਵਾਲੀ ਆ ਨਾ। ਸਹੀ ਆ, ਜੇ ਜਾਨ ਆ ਫੇਰ ਹੀ ਖਿੱਚੂ ਬਈ, ਜੇ ਜਾਨ ਹੀ ਨਾ ਹੋਊ ਕਿੱਥੋਂ ਖਿੱਚੂ।
ਹਾਂ ਫੇਰ ਹੀ ਖਿੱਚੂ। ਹਾਂ ਇੱਕ ਹੀਟ ਦਾ ਕਰਕੇ ਕਰਦੀ ਆ ਨਾ, ਬੱਚਾ ਨਜਾਇਜ਼ ਚੰਗਾ ਲਈ ਉਧਰ ਨੂੰ।
ਹੂੰ, ਹਾਂ, ਸਹੀ ਗੱਲ ਆ। ਪ੍ਰਿੰਟ ਪ੍ਰਿੰਟ ਦੇਖੋ, ਚਮਕਾਂ ਪੂਰੀ, ਮੈਂ ਕਹਿੰਦਾ ਪਲੀ ਵੀ ਬਹੁਤ ਹੈ ਯਾਰ।
ਬਾਕੀ ਚਮਕ ਦਿਖਾ ਡਾਕਟਰ ਯਾਰ ਬੱਚੇ ਦੀ, ਬਾਹਲੀ ਪਲੀ ਵੀ ਬੱਚਾ, ਕੱਦ ਦੇਖ ਕਿੱਡਾ ਗਾ।
ਕਿਆ ਬਾਤ ਆ ਯਾਰ।
ਤਾਂ ਹੀ ਦੰਦ ਰਿਹਾ, ਕਈ ਵਾਰ ਬੰਦਾ ਵਹਿਮ ਕਰੇ ਵੀ ਦੁੱਗੀ ਨਾ ਹੋਵੇ।
ਹੂੰ, ਜਿੱਦੇ ਬਾਈ ਵੈੜ ਤਿਆਰ ਹੋ ਗਈ ਨਾ, ਦੱਸੂਗੀ ਹਨਾ, ਗੱਲਾਂ ਕਰਾਉ, ਬਣੂਗੀ ਕੁਛ।
ਬਾਕੀ ਮੂੰਹ ਮਾਂ ਦਿਖਾ ਯਾਰ, ਹਾਂ ਗੱਲਾਂ ਕਰਾ ਦੂ ਡਾਕਟਰ। ਹਾਂ ਮੈਂ ਕਿਹਾ ਸਿਰਾ ਹੋ ਜੂ।
ਜਿਹੜੇ ਹਿਸਾਬ ਨਾਲ ਅੱਜ ਦੀ ਘੜੀ ਕੱਦ ਕੁੱਦ ਆ ਨਾ ਬੱਚੀ ਦਾ ਹਨਾ, ਕਿਆ ਬਾਤ।
ਤੇ ਕੱਦ ਦੇਖ ਬੱਚੀ ਦਾ ਯਾਰ। ਹਾਂ ਬਾਕੀ ਕੰਨ ਡਾਕਟਰ ਏਡਾ ਹੀ ਹੈ, ਚਾਰ ਉਂਗਲਾਂ ਦਾ ਕੰਨ ਨਹੀਂ ਮੰਨ ਤੂੰ।
ਹੂੰ, ਸਹੀ ਗੱਲ ਆ ਬਾਈ,
ਹਾਂ ਦੇਖ ਬੱਚੀ ਕਿੰਨੀ ਚੰਗੀ ਆ ਯਾਰ।
ਕਿਆ ਬਾਤ।
ਬਾਕੀ ਯਾਰ ਪਾਊਡਰ ਪਾਡਰ ਖਵਾਏ ਵੀ ਆ, ਦੇਖ ਬੱਚੀ ਮੱਲੀ ਵੀ ਬੜੀ ਜ਼ਿਆਦੇ ਆ।
ਹੂੰ, ਤੇ
ਇਹਦਾ ਹੀਟ ਚ ਅਗਲਾ ਕਹਿੰਦਾ ਆਪਾਂ ਤਾਂ ਹੁਣ ਟੀਕਾ ਨਹੀਂ ਭਰਾਉਂਦੇ, ਅਗਲੇ ਨੇ ਆਪਦੇ ਹਿਸਾਬ ਨਾਲ ਭਰਾਉਣਾ ਹੁੰਦਾ।
ਸਹੀ ਗੱਲ ਆ ਬਾਈ।
ਹਾਂ ਹਾਂ ਆਪਾਂ ਨੂੰ ਫਿਰ ਉਹ ਫਾਇਦਾ ਨਹੀਂ ਹੁੰਦਾ।
ਲਿਆਓ ਬਾਈ, ਤੇ ਮੁੱਲ ਕੀ ਇਹਦਾ ਜਾਇਜ਼ ਜਾਇਜ਼ ਜੋੜੇ ਦਾ ਹੀ ਫੋਨ ਤੇ ਕਰ ਲਵਾਂਗੇ।
ਮੁੱਲ ਨਾ ਆਪਾਂ ਜਾਇਜ਼ ਹੀ ਕਰਾਂਗੇ ਡਾਕਟਰ, ਜੋੜੇ ਦੇ ਕਰ ਦਿੰਨੇ ਆ।
ਹਾਂ, ਆਪਾਂ ਕੱਲੀ ਕੱਲੀ ਦਾ ਫੋਨ ਤੇ ਕਰਾਂਗੇ, ਜੋੜੇ ਦਾ ਕਰ ਹੀ ਦਿੰਨੇ ਆ।
ਜੋੜੇ ਦਾ ਦੱਸ ਦਿਓ ਫਿਰ।
ਹਾਂ, ਪਚੱਤਰ ਹਜ਼ਾਰ ਰੁਪਇਆ ਮੁੱਲ ਹੈ ਇਹਨਾਂ ਦਾ।
ਠੀਕ ਆ ਬਾਈ, ਜੋੜੇ ਦਾ ਪਚੱਤਰ ਹਜ਼ਾਰ ਰੁਪਇਆ ਮੁੱਲ ਆ, ਹੋ ਜਾਊ।
ਹਾਂ। ਪਚੱਤਰ ਹਜ਼ਾਰ ਆ, ਕੋਈ ਨੀ, ਮਾਨਦਾਨ ਕਰ ਦਿਆਂਗੇ।
ਜੇ ਕੱਲੀ ਕੱਲੀ ਖਰੀਦੋਗੇ ਤਾਂ ਉਹ ਬਾਈ ਕੋ ਫੋਨ ਤੇ ਰੇਟ ਉਹਦਾ ਉਹੋ ਜਿਹਾ ਰੇਟ ਹੋ ਜਾਊਗਾ, ਕੋਈ ਚੱਕਰ ਨਹੀਂ।
ਹਾਂ, ਉਹਦਾ ਅੱਡੋ ਅੱਡ ਕਰ ਦਿਆਂਗੇ।
ਉਹ ਵੀ ਚਾਰ ਥਣ, ਕੱਲਾ ਕੱਲਾ।
ਚਾਰ ਥਣ ਆ ਡਾਕਟਰ। ਹਾਂ, ਬਾਕੀ ਇੱਥੋਂ ਹੁਣ ਦਿਖਾ ਦੇ ਟਿਕਾ ਕੇ, ਮੂਹਰੋਂ ਫੜੀ ਮੜੀ।
ਯਾਰ ਕੀ ਬਾਤ ਆ, ਇੱਕ ਨੰਬਰ ਬਰੀਡ ਆ ਕਰਮਾਂ।
ਹਾਂ, ਦਿਖਾ ਦੇ ਡਾਕਟਰ ਥਣ ਚਾ ਕੇ।
ਥਣ ਚਾਰ ਹੀ ਆ ਬਾਈ, ਲੈ ਦੁਬਾਰੇ ਦਿਖਾਣੇ, ਕੋਈ ਚੱਕਰ ਨਹੀਂ। ਲੈ
ਦੇ ਚਾਰ ਥਣ ਆ ਗਏ ਯਾਰ।
ਹੂੰ
ਹੋਰ ਆਪਾਂ ਲਾਂਭੇ ਦਾ ਕੰਮ ਹੀ ਨਹੀਂ ਕਰਦੇ, ਨਾ ਅੱਗੇ ਕਰਿਆ ਨਾ ਹੁਣ ਕਰਕੇ।
ਸਹੀ ਗੱਲ ਆ ਬਾਈ।
ਆ ਇੱਕ ਨੰਬਰ ਬੱਚੇ ਆ।
ਸਾਫ ਸੁਥਰਾ ਜਿਹਾ ਬਾਈ ਕੋਲ ਮਾਲ ਜਿੰਨੀ ਕੁ ਗੱਲ ਕਹਦੇ ਉਨੀ ਕੁ ਗੱਲ।
ਬਾਕੀ ਆ ਕੰਨ ਕੁੰਨ ਦੇਖ ਲੈ ਯਾਰ। ਹਾਂ, ਨਾ ਆਪਾਂ ਝੂਠ ਮਾਰ ਕੇ ਨਹੀਂ ਉਹ ਕਰਨਾ।
ਹੂੰ।
ਦੇਖ ਬੱਚਾ ਕਿੰਨਾ ਚੰਗਾ ਯਾਰ, ਲੈ ਕੰਨ ਪੂਰਾ ਪੂਰਾ ਗਏ।
ਹੂੰ, ਕੀ ਬਾਤ।
ਜਿਆਦੇ ਚੰਗੇ ਬੱਚੇ ਆ ਡਾਕਟਰ।
ਸਹੀ ਗੱਲ ਆ।
ਹੂੰ।
ਤੇ ਮੁੱਲ ਜਮਾ ਜਾਇਜ਼ ਆ, ਪਚੱਤਰ ਹਜ਼ਾਰ, ਮਾਨਦਾਨ ਹੋ ਜਾਊਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।